ਅੱਜ ਜਿਹੜਾ ਪਿਛਲੇ ਨੰਗੀ 5 ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ 12 ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਇੱਥੇ ਹੁਲਡਬਾਜੀ ਕੀਤੀ ਸੀ ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇਥੋਂ ਮੰਡੀ ਦਾ ਉਹਦੇ ਸੱਟ ਪੇਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ ਉਹਦੇ ਜਿਹੜਾ ਇੱਕ ਉਹਨੇ ਫੈਰ ਮਾਰਿਆ ਤੇ ਉਹ ਇੰਜਰਡ ਹੋਏ ਜ਼ਖਮੀ ਉਹਨਾਂ ਨੇ ਬਿਆਨ ਲਿਖ ਕੇ ਸ਼ਿਵਚਰਨ ਦਾ ਸੀ ਜਿਹੜਾ ਪਰਚਾ ਦਰਜ ਕੀਤਾ ਸੀ ਉਸ ਉਹਨਾਂ ਦੇ ਵਿੱਚ ਕੁੱਲ ਕਰੀਬ 11 ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਅਸੀਂ 5 ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ 315 ਮੋਰ ਦਾ ਦੇਸੀ ਪਿਸਤੌਲ ਇੱਕ ਜਿੰਦਾ ਕਾਰਤੂਸ ਇੱਕ ਖੋਲ ਕਾਰਤੂਸ ਇਹਨਾਂ ਕੋਲ ਕਾਪੇ ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ 6 ਜਿਹੜੇ ਸਾਡੇ ਕੋਲੇ ਨਾਮਜਦ ਹੋਏ ਆ ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜ ਬਾਜੀ ਇਹਨਾਂ ਨੇ ਕੀਤੀ ਸੀ ਉਹਦੇ ਨਾਲ ਇਹਨੂੰ ਫੜਨ ਦਾ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਤ ਹੈਗੀ ਆ ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਅੱਛੇ ਸ਼ਹਿਰੀ ਜਿਹੜੇ ਉਹ ਸ਼ਾਂਤੀ ਚਾਹੁੰਦੇ ਆ ਇਹ ਇਹਨਾਂ ਨੇ ਆ ਕੇ ਹੁੱਲੜ ਬਾਜੀ ਕਰਕੇ ਤੇ ਇਹ ਇਹ ਹਾਸਾ ਜਿਹੜਾ ਇਹਨੂੰ ਅੰਜਾਮ ਦਿੱਤਾ ਸੀ ਸਰ ਅਸਲ ਲੜਾਈ ਕਿਹੜੀ ਗੱਲ ਤੋਂ ਹੋਈ ਸੀ ਤੇ ਹੋਰ ਕਿੰਨੇ ਜਿਹੜੇ ਬੰਦੇ ਅੰਜਰ ਦੇ ਵਿੱਚ ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ Shiv Charan ਦੇ ਵੀ ਸੱਟ ਲੱਗੀ ਗੋਪਾਲ ਜਿਹੜਾ ਇਹ ਹੈਗਾ ਬਿਰਜ ਲਾਲ ਇਹਦੇ ਫਾਇਰ ਲੱਗਿਆ ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ ਉਹਨਾਂ ਨੇ ਵੱਖਰੀਆਂ ਕਰਮੀਆਂ ਹੋਈਆਂ ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ ਗਿਆ ਉੱਥੋਂ ਇਹਨਾਂ ਦੀ ਕਸਮ ਕਸੋਖੇ ਤੇ ਆਪ ਵਿੱਚ ਖਹਿਬਾ ਜਿਨ੍ਹਾਂ ਨੇ ਬੰਦੇ ਇਕੱਠੇ ਕਰਕੇ ਬਹੁਤ ਸੱਟਾਂ ਮਰੋਈਆਂ ਸਰਹੰਦਾ ਕੋਲ ਅਸੀ ਦੇ ਵਿਰੁੱਧ ਨਾਲ ਗੱਲਬਾਤ ਕੀਤੀ ਉਹਨਾਂ ਨੇ ਕਹਿੰਦੇ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਪਰ ਸੈਸ਼ਨ ਦੇ ਤੱਕ ਉਹਨਾਂ ਦਾ ਕੋਈ ਬਿਆਨ ਨਹੀਂ ਮਿਲਿਆ ਨੇ ਬਿਆਨ ਲਿਖ ਕੇ ਕਾਰਵਾਈਆਂ ਕੀਤੀਆਂ ਤਾਂ ਹੀ ਤਾਂ ਬੰਦੇ ਅਰੈਸਟ ਕੀਤੇ ਜੇ ਕੋਈ ਕਾਰਵਾਈ ਹੋਈ ਹੈ ਤਾਂ ਤਾਂ ਹੀ ਗ੍ਰਿਫਤਾਰੀਆਂ ਹੋਈਆਂ ਤਾਂ ਹੀ ਬੰਦਿਆਂ ਦਾ ਪਤਾ ਲੱਗਾ ਉਹਨਾਂ ਤੋਂ ਹੀ ਸਾਨੂੰ ਬੰਦੇ ਪਤਾ ਲੱਗੇ ਨੇ ਉਹਨਾਂ ਨੇ ਸਾਨੂੰ ਬੰਦੇ ਨਾਮਜ਼ਦ ਕਰਾਏ ਨੇ ਅਸਲ ਹੁਣ ਪਹਿਲਾਂ ਵੀ ਬਚੇ ਕਰਦੇ ਜਿਹੜੇ ਫੜੇਗੇ ਦੋਸ਼ੀ ਹੋਰ ਰਿਕਾਰਡ ਦੇਖਦੇ ਆ ਕਿਹਿਆਂ ਦੇ ਖਿਲਾਫ ਮਕਦਮੇ ਦਰਜ ਹੋਣਗੇ ਵੀ ਪਰ ਜੇ ਉਹ ਜਰਾ ਰਿਕਾਰਡ ਥਾਣੇ ਦੇ ਤੋਂ ਪਤਾ ਲੱਗ ਜਾਊਗਾ ਤਾਂ ਇਸ ਦੌਰਾਨ ਇਹਨਾਂ ਨੇ ਕਿਹਦੇ ਕਿਹਦੇ ਖਿਲਾਫ ਕਿੰਨੇ ਕਿੰਨੇ ਮਕਦਮੇ ਦਰਜ ਨੇ ਕੋਲਡ ਬਾਜਨ ਯੂਨੀਵਰਸਿਟੀ ਕਿੰਨੇ ਟੋਟਲ ਮੈਂਬਰ ਸੀ ਤੇ ਕਿੰਨੇ ਅਰੈਸਟ ਕੀਤੇ ਗਿਆ ਸੀ ਉਹ ਮੈਂ ਤੁਹਾਨੂੰ ਦੱਸਦਾ ਵੀ 11 ਟੋਟਲ ਬੰਦੇ ਸੀਗੇ ਤੇ 5 ਨੂੰ ਅਨ arrest ਕਰ ਲਏ